ਹੈਲੋ। ਹਾਂਜੀ ਅੰਮਾ, ਸਤਿ ਸ਼੍ਰੀ ਅਕਾਲ। ਹਾਂਜੀ, ਠੀਕ ਠਾਕ, ਵਧੀਆ। ਹਾਂਜੀ, ਸਾਰੇ ਠੀਕ ਆ। ਹਾਂਜੀ, ਮੈਂ ਆਣਾ ਤੇ ਹੈਗਾ ਵਾ, ਪਰ ਮੈਂ ਨਾ ਥੋੜਾ ਜਿਹਾ ਸੋਚੀ ਪਈ ਸੀ, ਮੰਮੀ ਇਕੱਲੇ ਆ ਘਰ ਤੇ ਰੋਟੀ ਦਾ ਵੀ ਔਖਾ ਹੋਣ ਡਿਆ। ਹਾਂਜੀ। ਨਹੀਂ, ਰੋਟੀ ਮੈਂ ਬਣਾ ਤੇ ਦਿੱਤੀ ਹੈ, ਚਲੋ ਹੁੰਦਾ ਵਾ ਕਿ ਦੁਪਹਿਰ ਦੇ ਟਾਈਮ ਗਰਮ ਗਰਮ ਹੀ ਪਕਾ ਕੇ ਦੇਈਦੀ, ਮੰਮੀ ਕੋਲ ਖਾਧੀ ਨਹੀਂ ਨਾ ਜਾਂਦੀ ਠੰਡੀ ਫਿਰ। ਹਾਂਜੀ। ਨਨਾਣ ਤੇ ਬੜੀ ਵਧੀਆ ਮੇਰੀ, ਬੜਾ ਵਧੀਆ ਪਰਿਵਾਰ ਮਿਲਿਆ ਮੰਮੀ। ਬਹੁਤ ਖੁਸ਼ ਆ, ਮੈਂ ਕਹਿੰਦੀ ਇੰਨੇ ਤਗੜੇ ਬੰਦੇ, ਕਿਤੇ ਕਹਿਣ ਦੀ ਗੱਲ ਨਹੀਂ। ਘਰ ਭਰਿਆ ਉਹਨਾਂ ਦਾ। ਬੜੀ ਖੁਸ਼ ਆਈ ਸੀ ਫੇਰਾ ਪਾਉਣ, ਬੜੇ ਖੁਸ਼ ਸੀਗੇ। ਨਾ ਮੰਮੀ, ਇੱਕ ਪੈਸੇ ਦਾ ਲਾਲਚ ਨਹੀਂ ਹੈਗਾ ਉਹਨਾਂ 'ਚ ਕਿਤੇ। ਨਹੀਂ ਹੁੰਦੀ ਆ ਗੱਲ। ਬੜਾ ਤਗੜਾ ਘਰ ਲੱਭਿਆ ਐਵੇਂ ਕਹੀਏ। ਰਿਜ਼ਕ ਤੇ ਉਹਨਾਂ ਦੇ ਘਰ ਮੈਂ ਕਹਿੰਦੀ ਬਾਹਰ ਡੁੱਲ ਡੁੱਲ ਪੈਣ ਡਿਆ, ਇੰਨਾ ਉਹਨਾਂ ਦੇ ਘਰ ਹੈਗਾ ਵਾ। ਹਾਂਜੀ, ਬੜਾ ਸੁੱਖ ਆ। ਸੌਖੀ ਹੈਗੀ ਆਪਣੇ ਘਰ, ਬੜਾ ਵਧੀਆ, ਖੁਸ਼ ਹੈਗੀ ਆ। ਹਾਂਜੀ, ਹਾਂਜੀ। ਠੀਕ ਹੈ। ਚਲੋ ਕੋਈ ਗੱਲ ਨਹੀਂ ਮੰਮੀ। ਮੰਮੀ, ਇੱਕ ਗੱਲ ਹੋਰ ਸੁਣੋ ਮੇਰੀ। ਮੈਂ ਕਹਿੰਨੀ ਆ ਕਿ ਸ਼ੰਮੀ ਨੇ ਪਤਾ ਨਹੀਂ ਕਿਹੜੇ ਮੋਤੀ ਦਾਨ ਕੀਤੇ ਆ, ਜਿਹੜਾ ਇੰਨਾ ਚੰਗਾ ਪਰਿਵਾਰ ਮਿਲਿਆ ਉਹਨੂੰ, ਕਿਤੇ ਕਹਿਣ ਦੀ ਗੱਲ ਨਹੀਂ, ਏਡਾ ਸੋਹਣਾ ਮੁੰਡਾ, ਰੱਜ ਕੇ ਸੋਹਣਾ। ਹਾਂਜੀ। ਉਹ ਮੈਂ ਤੇ ਸਾਡੇ ਕੋਲ ਤੇ ਕਰਨ ਜੋਗੇ ਨਹੀਂ ਅਸੀਂ ਇੰਨੇ ਹੈਗੇ, ਅਸੀਂ ਤੇ ਮਾਤੜ ਸਾਥੀ ਹਾਂ। ਪਰ ਉਹਨਾਂ ਨੇ ਕੋਈ, ਮੈਂ ਕਹਿੰਨੀ ਆ, ਕਿਤੇ ਮੱਥੇ ਤੇ ਸ਼ਿਕੰਜ ਨਹੀਂ ਵਿਖਾਈ ਕਿ ਇਹਨਾਂ ਦੇ ਘੱਟ ਦਿੱਤਾ ਜਾਂ ਕੁਛ ਆ। ਬੜਾ ਵਧੀਆ ਉਹਨਾਂ ਨੇ ਸਾਨੂੰ ਕੁੜੀ ਵੀ ਖੁਸ਼ ਰੱਖੀ ਆ। ਹਾਂਜੀ, ਬਹੁਤ ਸੋਹਣਾ ਮੁੰਡਾ ਤੇ ਰੱਜ ਕੇ ਸੋਹਣਾ, ਜੋੜੀ ਜੱਚਦੀ ਬੜੀ ਸੋਹਣੀ। ਹਾਂਜੀ, ਹਾਂਜੀ। ਨਹੀਂ, ਬੜੀ ਖੁਸ਼ ਸੀ ਜਿੱਦਣ ਆਈ ਸੀ, ਬਹੁਤ ਖੁਸ਼ ਸੀਗੇ। ਹਾਂਜੀ। ਨਹੀਂ ਮੰਮੀ, ਸਾਡੇ ਕੋਲ ਜਿੰਨਾ ਸਰਿਆ ਸੀ ਓਨਾ ਹੀ ਕੀਤਾ, ਸਾਡੇ ਕੋਲ ਹੈ ਹੀ ਨਹੀਂ ਸੀ ਇੰਨਾ। ਜਿੰਨਾ ਕੁ ਸਰਿਆ ਸੀ ਓਨਾ ਹੀ ਕਰਤਾ। ਕਿੱਥੇ, ਜਿੰਨੇ ਜੋਗਾ ਹੈਗਾ ਸੀ ਇਹਦਾ ਵੀਰ, ਇਹਨੇ ਕਰਤਾ ਵਿਚਾਰੀ ਦਾ। ਚਲੋ ਆਪਣੇ ਚੰਗਾ ਆਪਣੇ ਘਰ ਗਈ ਰਾਜੀ ਖੁਸ਼ੀ, ਬੜਾ ਸੋਹਣਾ ਨਿਬੜ ਗਿਆ ਸਾਰਾ ਪ੍ਰੋਗਰਾਮ। ਹਾਂਜੀ, ਹਾਂਜੀ। ਨਹੀਂ, ਨਹੀਂ, ਉਹਨਾਂ ਨੇ ਤੇ ਐਵੇਂ ਕਹੀਏ ਸਾਰਾ ਪਰਿਵਾਰ ਬੜਾ ਵਧੀਆ ਉਹਨਾਂ ਦਾ। ਹਾਂਜੀ ਮੰਮੀ, ਚਲੋ ਠੀਕ ਹੈ ਫਿਰ, ਮੈਂ ਵੀ ਰੋਟੀ ਪਾਣੀ ਦਾ ਕਰ ਲਵਾਂ। ਹਾਂਜੀ, ਕੋਈ ਨਹੀਂ, ਮੈਂ ਫ੍ਰੀ ਹੋ ਕੇ ਤੇ ਫਿਰ ਆ ਜਾਵਾਂਗੀ ਤੁਹਾਡੇ ਕੋਲ, 2 ਕੁ ਘੰਟਿਆਂ ਵਾਸਤੇ ਆਵਾਂਗੀ। ਚੰਗਾ, ਚੰਗਾ ਜੀ।
ਚੱਲ ਕਿੱਟੀ।
ਹਾਂਜੀ ਮੰਮੀ, ਆ ਗਏ ਉੱਠ ਕੇ?
ਆਹ ਤੇ ਬਹੁਤ ਹੀ ਵਧੀਆ ਤੂੰ ਗੱਲਾਂ ਕੀਤੀਆਂ। ਪੁੱਤ, ਮੈਂ ਤੇ ਆਪ ਜਿੱਦਣ ਦੀ ਸ਼ੰਮੀ ਤੁਰੀ ਆ ਨਾ ਘਰੋਂ, ਮੇਰੇ ਇੱਕ ਨਾ ਮਨ ਨੂੰ ਸਕੂਨ ਜਿਹਾ ਮਿਲਿਆ ਵੀ ਮਹਾਰਾਜ ਸ਼ੁਕਰ ਆ, ਮੇਰੀ ਧੀ ਐਡੇ ਵਧੀਆ ਘਰ ਗਈ ਆ, ਮਹਾਰਾਜ ਉਹਨੂੰ ਬਹੁਤ ਸੋਹਣਾ ਘਰ ਬਾਰ ਦਿੱਤਾ ਵਾ।
ਹਾਂਜੀ। ਹਾਂਜੀ ਮੰਮੀ। ਮੰਮੀ, ਸਾਡੀ ਟੈਨਸ਼ਨ ਮੁੱਕੀ। ਆ ਜਾਓ, ਉੱਧਰ ਚੱਲੀਏ, ਉੱਧਰ ਬਹਿਨੇ।
ਵੇਖ ਪੁੱਤ।
ਹਾਂਜੀ।
ਆਪਾਂ ਕਿਤੇ ਉਹਨਾਂ ਨੂੰ ਕੋਈ ਲੀੜਾ ਲੱਤਾ ਵੀ ਨਹੀਂ ਐਤਕੀ ਦਿੱਤਾ।
ਹਾਂਜੀ।
ਫੇਰ ਵੀ ਕਿਤੇ ਉਹਨਾਂ ਮਾਸਾ ਮੱਥੇ ਤੇ ਤਰੇੜੀ ਨਹੀਂ ਆਂਦੀ।
ਹਾਂਜੀ।
ਮੈਂ ਨਹੀਂ ਰੱਜੇ ਪੁੱਜੇ ਆ। ਪੁੱਤ, ਜੇ ਕਿਤੇ ਭੁੱਖਾ ਨੰਗਾ ਹੋਵੇ ਫੇਰ ਹੀ ਕੋਈ ਮਾੜੀ ਚੰਗੀ ਗੱਲ ਕੀ ਕਰਦਾ, ਤੇ ਉਹਨਾਂ ਨੇ ਵੇਖ ਲਾ ਕਿਤੇ ਇੱਕ ਗੱਲ ਨਹੀਂ ਕੀਤੀ।
ਸਹੀ ਗੱਲ ਹੈ ਮੰਮੀ, ਮੈਂ ਕਹਿੰਦੀ ਅਸੀਂ ਬੜਾ ਵਧੀਆ ਕੀਤਾ ਇੱਥੇ ਵਿਆਹ ਕਰਕੇ ਕੁੜੀ ਦਾ।
ਹੋਰ ਚੱਲ ਪੁੱਤ, ਗਲਤੀ ਉਹਦੇ ਕੋਲ ਹੋਈ ਸੀ।
ਹਾਂਜੀ।
ਪਰ ਆਪਾਂ ਤਾਂ ਨਹੀਂ ਨਾ ਕੀਤੀ, ਆਪਾਂ ਸੋਹਣਾ ਲੱਭਾ, ਸਭ ਕੁਛ ਸੋਹਣਾ ਘਰ ਬਾਹਰ।
ਸਹੀ ਗੱਲ ਹੈ। ਨਹੀਂ, ਜੋੜੀ ਮੰਮੀ ਬੜੀ ਜੱਚਦੀ ਨਾਲ।
ਬੜੀ ਜੱਚਦੀ, ਮਹਾਰਾਜ ਕਿਤੇ ਕਿਸੇ ਦੀ ਪੁੱਤ ਨਜ਼ਰ ਨਾ ਲੱਗੇ।
ਕੋਈ ਨਹੀਂ ਮੰਮੀ, ਇਹਨੇ ਆਪੇ ਆਪਣੇ ਘਰ 'ਚ ਨਾ ਰੁੱਝ ਜਾਣਾ ਹੌਲੀ ਹੌਲੀ।
ਰੁੱਝ ਗਈ ਕਿ ਉਦੋਂ ਤੂੰ ਵੇਖੀ ਨਹੀਂ ਆਈ?
ਹਾਂ ਹਾਂ, ਥੋੜਾ ਜਿਹਾ ਕਰਦੀ ਸੀਗੀ, ਚਲੋ ਨਵਾਂ ਨਵਾਂ ਹਜੇ ਦਿਲ ਲੱਗ ਜੂਗਾ ਥੋੜੇ ਦਿਨਾਂ ਦੇ ਵਿੱਚ।
ਉਹ ਉਹ ਪੁੱਤ, ਜਦੋਂ ਮਾਂ ਪਿਓ ਦੇ ਘਰੋਂ ਜਾਈਏ ਨਾ, ਫਿਰ ਇਸ ਤਰ੍ਹਾਂ ਪੁੱਤ ਹੁੰਦਾ ਤਾਂ ਹੈ, ਬਗਾਨੇ ਘਰ ਜਦੋਂ ਜਾਈਏ ਫਿਰ ਰਲਣਾ ਬੜਾ ਔਖਾ ਵਾ ਬਗਾਨੇ ਪਰਿਵਾਰ 'ਚ।
ਹਾਂਜੀ। ਇਹ ਤੇ ਗੱਲ ਹੈਗੀ ਮੰਮੀ। ਹਾਂਜੀ।
ਪਰ ਇੰਨਾ ਵਾ ਮੈਨੂੰ ਪਤਾ ਵਾ ਵੀ ਸ਼ੰਮੀ ਨੇ ਸਭ ਕੁਝ ਸੈੱਟ ਕਰ ਲੈਣਾ ਵਾ।
ਸਾਂਭ ਲੈਣਾ ਮੰਮੀ, ਕੰਮ ਵੀ ਸਾਰਾ ਕਰ ਲੈਂਦੀ ਆ।
ਕਿ ਉਹ ਸਿਆਣੀ ਆ, ਸਮਝਦਾਰ ਆ, ਨਾਲੇ ਪੁੱਤ ਉਹਨੂੰ ਪੂਰਾ ਸਮਝਾਇਆ ਵੀ ਪੁੱਤ ਇਸ ਤਰ੍ਹਾਂ ਨਹੀਂ ਇਸ ਤਰ੍ਹਾਂ ਹੈ ਕਿ ਨਹੀਂ ਬੇ ਪੁੱਤ, ਕਿਤੇ ਮਰ ਮਰ ਕੇ ਇੱਕ ਵਾਰ ਮਾਂ ਪਿਓ ਕਰਦਾ, ਕਿਤੇ ਇਹੋ ਜਿਹੇ ਕੰਮ ਰੋਜ਼ ਹੁੰਦੇ ਆ।
ਹਾਂਜੀ। ਹਾਂਜੀ।
ਮਹਾਂ ਧੀਰਾਂ ਦਾ ਕਿਤੇ ਭਾਰਾ ਲਾਈਦਾ ਤੇ ਮਾਂ ਪਿਓ ਕਿਤੇ ਸੁੱਖ ਦੀ ਨੀਂਦ ਪੁੱਤ ਸੌਂਦਾ ਵਾ।
ਮੰਮੀ, ਮੈਂ ਤੇ ਆਪ ਬੜਾ ਮਨ ਨੂੰ ਚੈਨ ਜਿਹਾ ਆਇਆ ਤੇ ਵੀਰ ਵੀ ਪੁੱਛਣ ਡੇ ਸੀ ਕਿ ਆਪਣੇ ਘਰ ਸੌਖੀ ਹੈ? ਮੈਂ ਕਿਹਾ ਹਾਂਜੀ, ਬੜੀ ਸੌਖੀ ਹੈ ਆਪਣੇ ਘਰ।
ਚਲੋ ਚੱਲ।
ਹੁੰਦੀ ਆ ਟੈਨਸ਼ਨ, ਉਹ ਵਿਚਾਰੇ ਪ੍ਰਦੇਸਾਂ 'ਚ ਬੈਠੇ ਆ।
ਇਸ ਤਰ੍ਹਾਂ ਪੁੱਤ ਇਕੱਲੇ ਦੀ ਕਮਾਈ ਤੇਰੇ ਸਾਹਮਣੇ ਮਰ ਕੇ ਕਿਤੇ ਕੀਤਾ ਵਾ, ਸੋਹਣਾ ਕੀਤਾ, ਚਲੋ ਜਿੰਨੇ ਕੁ ਜੋਗੇ ਹਾਂ ਓਨਾ ਕੁ ਕੀਤਾ।
ਹਾਂਜੀ।
ਚਲੋ ਅਸੀਂ ਅਗਲਿਆਂ ਦੇ ਬਰਾਬਰ ਨਹੀਂ ਸਾਂ, ਮਾੜੇ ਮੋਟੇ ਤੇ ਹੈਗੇ ਹੀ ਸਾਂ, ਪਰ ਅਗਲਿਆਂ ਨੇ ਕੋਈ ਨਹੀਂ ਤੇਲੀ ਜਾਂਦੀ ਵੀ ਤੁਸੀਂ ਮਾੜੇ ਜੇ ਜਾਂ ਚੰਗੇ ਜੇ।
ਹਾਂਜੀ। ਮੈਨੂੰ ਸਭ ਕਹਿੰਦੇ ਕਹਿੰਦੇ ਇੱਕੋ ਦਿਨ ਵੀਡੀਓ ਕਾਲ ਹੋਈ ਹੈ ਮੇਰੀ
ਅੱਛਾ।
ਭਾਬੀ।
ਤੇ ਜ਼ਿਆਦਾ ਲੰਬੀ ਗੱਲ। ਸ਼ੰਮੀ, ਸ਼ੰਮੀ, ਓਏ ਸ਼ੰਮੀ, ਕੀ ਹੋਇਆ?
ਕੀ ਹੋਇਆ ਪੁੱਤ?
ਕੀ ਹੋਇਆ ਏ?
ਸ਼ੰਮੀ, ਕੀ ਹੋਇਆ ਪੁੱਤ ਤੈਨੂੰ?
ਸ਼ੰਮੀ,
ਹੈਂ, ਤੂੰ ਰੋਨੀ ਕਿਉਂ ਆ?
ਇੱਥੇ ਬਹਿ, ਕੀ ਹੋਇਆ?
ਦੱਸ, ਮੇਰਾ ਤਾਂ ਦਿਲ ਹੀ ਡੁੱਬਣ ਡਿਆ।
ਬਹਿ ਬਹਿ।
ਦੱਸ ਪੁੱਤ, ਇੱਥੇ ਬਹਿ।
ਮੰਮੀ, ਇਹਨੂੰ ਕੀ ਹੋ ਗਿਆ ਏ?
ਕੀ ਅਸੀਂ ਤੇ ਅਜੇ ਗੱਲਾਂ ਹੀ ਤੇਰੀਆਂ ਪੁੱਤ ਕਰਨ ਡਏ ਆ।
ਕੀ ਹੋਇਆ ਏ?
ਦੱਸ, ਰੋ ਨਾ, ਦੱਸ।
ਚੁੱਪ ਕਰ, ਚਲ ਮੈਂ ਪਾਣੀ ਲਿਆਵਾਂ ਤੇਰੇ ਵਾਸਤੇ?
ਚੱਲ ਤੂੰ ਕੋਈ ਨਹੀਂ, ਬਹਿ ਤੂੰ, ਮੈਂ ਲਿਆਉਣੀ ਪਾਣੀ। ਹੈ, ਦੱਸ ਮੇਰੀ ਧੀ।
ਦੱਸ ਮੈਨੂੰ ਕੀ ਹੋਇਆ?
ਮੰਮੀ, ਮੈਂ ਉਸ ਘਰ 'ਚ ਨਹੀਂ ਜਾਣਾ। ਇੱਥੇ ਵੀ ਆਉਣ ਨਾਲੋਂ ਤਾਂ ਚੰਗਾ ਹੀ ਮੈਨੂੰ ਕਿਸੇ ਖੂਹ 'ਚ ਧੱਕਾ ਦੇ ਦਿੰਦੇ ਤੁਸੀਂ।
ਉਸ ਘਰ ਨਹੀਂ ਜਾਣਾ?
ਸ਼ੰਮੀ, ਇਹ ਕੀ ਕਹੀ ਜਾਨੀ ਤੂੰ?
ਇਹ ਪੁੱਤ ਕਿਸ ਤਰ੍ਹਾਂ ਦੀ ਗੱਲ ਆ, ਤੂੰ ਉਸ ਘਰ ਨਹੀਂ ਜਾਣਾ?
ਮੰਮੀ, ਉਹ ਇਨਸਾਨ ਨਹੀਂ ਹੈਗੇ, ਉਹ ਜਨੌਰ ਨੇ ਜਨੌਰ। ਉਹਨਾਂ ਨੂੰ ਪਤਾ ਹੀ ਨਹੀਂ ਆ ਕਿ ਕੁੜੀਆਂ ਨੂੰ ਰੱਖਣਾ ਕਿੱਦਾਂ ਵਾ, ਕਿੱਦਾਂ ਨੂੰਹ ਵਿਆਹ ਕੇ ਲਿਆਉਣੀ ਆ ਤੇ ਕਿੱਦਾਂ ਉਹਨੂੰ ਘਰ 'ਚ ਰੱਖਣਾ ਹੈ।
ਇਹ ਤੂੰ ਕੀ ਕਹੀ ਜਾਨੀ ਆ?
ਮੰਮੀ, ਹਜੇ 4 ਦਿਨ ਮੈਨੂੰ ਵਿਆਹੀ ਨੂੰ ਨਹੀਂ ਹੋਏ, ਮੇਰੇ ਨਾਲ ਪਤਾ ਨਹੀਂ ਕੀ ਕੁਝ ਲੱਗ ਪਏ ਆ ਜ਼ੁਲਮ ਕਰਨ।
ਮੰਮੀ, ਗੱਲਾਂ ਤੇ ਗੱਲਾਂ ਕਰੀ ਜਾਣ ਡੇ।
ਉਹ ਤਾਂ ਹੀ ਤੇ ਕਿਤੇ ਸਿਫਤਾਂ ਦੀਆਂ ਦੇ ਪੁਲ ਬੰਨਣ ਡਏ ਆ ਵੀ ਸਾਡੇ ਕੁੜਮ ਹੀ ਬੜੇ ਚੰਗੇ ਆ।
ਮੰਮੀ, ਕੁੜਮ ਕੁੜਮ ਕਾਹਦੇ ਚੰਗੇ ਆ? ਉੱਥੇ ਜਾ ਕੇ ਕਿਤੇ 2 ਦਿਨ ਬਹਿ ਕੇ ਮੇਰਾ ਹਾਲ ਤੇ ਵੇਖੋ, ਉਹ ਕੀ ਬਣਾਉਂਦੇ ਆ। ਭਾਬੀ, ਉਹਨਾਂ ਨੂੰ ਇੰਨੀ ਸ਼ਰਮ ਨਹੀਂ ਹੈਗੀ ਕਿ ਅਜੇ 2 ਦਿਨ ਵਿਆਹੀ ਨੂੰ ਹੋਏ ਆ, ਇੰਨਾ ਬੋਲਦੇ ਆ ਮੈਨੂੰ, ਇੰਨਾ ਬੋਲਦੇ ਆ। ਹੋਰ ਸੱਚਾਈ ਦੱਸਾਂ, ਉਦੋਂ ਜਿਹੜਾ ਮੈਂ ਤੁਹਾਨੂੰ ਸੂਟ ਕਹਿਣ ਡਈ ਸੀ ਨਾ ਸੀਮਾ ਦੀਦੀ ਵਾਲਾ, ਉਹ ਮੈਨੂੰ ਮੇਰੀ ਨਨਾਣ ਨੇ ਖੁਦ ਕਿਹਾ ਜੇ।
ਹਾਂ। ਹਾਂ। ਅੱਛਾ।
ਕਹਿੰਦੀ ਮੈਨੂੰ ਵਧੀਆ ਸੂਟ ਚਾਹੀਦਾ ਪਰ 10,000 ਵਾਲਾ, ਤੇ ਮੈਨੂੰ ਆਹ ਸੂਟ ਨਹੀਂ ਪਸੰਦ ਹੈਗਾ, ਤੇ ਜਾਂ ਉਹਨਾਂ ਨੂੰ ਦੇ ਦੇ ਤੇ ਜਾਂ ਤੂੰ ਸਵਾ ਲਾ, ਤੇ ਮੈਨੂੰ ਚਾਹੀਦਾ 10,000 ਰੁਪਈਆ ਸੂਟ ਦੀ ਜਗ੍ਹਾ। ਨਾਲੇ ਮੈਨੂੰ ਤਾਨੇ ਮਿਹਣੇ ਦਿੰਦੇ ਆ ਕਿ ਤੇਰਾ ਕਿੰਨਾ ਕੁ ਸਮਾਨ ਆਇਆ ਵਾ ਇੱਥੇ, ਆਪਣੇ ਮਾਂ ਪਿਓ ਕੋ ਹੋਰ ਸਮਾਨ ਲੈ ਕੇ ਆ।
ਸੱਚੀ ਉਹ ਇਦਾਂ ਦੇ ਆ? ਮੈਂ ਤਾਂ ਸੋਚਿਆ ਹੀ ਨਹੀਂ ਉਹ ਇਦਾਂ ਦੇ ਹੋਣਗੇ।
ਭਾਬੀ, ਆ ਵੇਖ ਮੇਰਾ ਗਲਾ। ਮੰਮੀ, ਗਲਾ ਵੀ ਸੁੰਨਾ, ਕੰਨ ਵੀ ਮੇਰੇ ਸੁੰਨੇ ਕਰਤੇ ਆ। ਮੰਮੀ, ਸਾਰਾ ਕੁਝ ਮੇਰਾ ਲਵਾ ਲਿਆ ਉਹਨਾਂ ਨੇ।
ਤੇਰਾ ਸਾਰਾ ਸਮਾਨ ਲੈ ਲਿਆ?
ਸਾਰਾ ਗਹਿਣਾ ਉਹਨਾਂ ਨੇ ਰੱਖ ਲਿਆ। ਮੈਂ ਤੇ ਆਰਟੀਫਿਸ਼ਲ ਟੋਪਸ ਪਾ ਕੇ ਆਈ ਆ। ਮੈਨੂੰ ਕਹਿੰਦੇ ਆ ਕਿੰਨੀਆਂ ਹਲਕੀਆਂ ਚੀਜ਼ਾਂ ਪਾਈਆਂ ਤੇਰੇ ਪੇਕਿਆਂ ਨੇ, ਆ ਕੋਈ ਚੀਜ਼ਾਂ ਵਾ? ਆ ਤੇ ਫੂਕ ਮਾਰਿਆ ਉੱਡਦੀਆਂ ਵਾ, ਸਾਨੂੰ ਤੇ ਭਾਰਾ ਗਹਿਣਾ ਬਣਵਾ ਕੇ ਦੇ। ਆ ਤੇ ਸਾਡੀ ਕੋਈ ਇੱਜ਼ਤ ਨਹੀਂ ਰਹੀ, ਨਾ ਇਹਨਾਂ ਨੇ ਮਿਲਣੀਆਂ ਸਹੀ ਕੀਤੀਆਂ, ਨਾ ਤੈਨੂੰ ਚੰਗੀ ਤਰ੍ਹਾਂ ਗਹਿਣਾ ਪਾਇਆ ਵਾ।
ਹਾਏ, ਉਹ ਤੇ ਇੱਥੇ ਇਸ ਤਰ੍ਹਾਂ ਗੱਲਾਂ ਕਰਦੇ ਸੀ ਜਿਸ ਤਰ੍ਹਾਂ ਕੋਈ ਗੱਲ ਹੀ ਨਹੀਂ ਹੈਗੀ। ਉਹ ਏਡਾ ਗੰਦਾ ਨਿਕਲਿਆ ਰਾਣਾ।
ਭਾਬੀ, ਇੱਥੇ ਜਿਹੜਾ ਤੁਸੀਂ ਸ਼ਗਨ ਪਾਇਆ ਵਾ, ਉਹਦੇ ਤੋਂ ਵੀ ਜਾ ਕੇ ਛੱਤੀ ਛੱਤੀ ਗੱਲਾਂ ਕੀਤੀਆਂ, ਕਾਰਡ ਪਾੜ ਕੇ ਸੁੱਟ ਤੇ ਕਹਿੰਦੇ 5-500 ਰੁਪਈਆ ਅਤੇ ਲਾਗਣਾ ਨੂੰ ਨਹੀਂ ਕੋਈ ਦਿੰਦਾ ਅੱਜ ਕੱਲ। ਭਾਬੀ, ਮੰਮੀ, ਮੈਂ ਨਹੀਂ ਜਾਣਾ ਉੱਥੇ, ਮੈਨੂੰ ਮਾਰਦੇ ਕੁੱਟਦੇ ਆ।
ਵੇਖ ਸ਼ੰਮੀ, ਸਾਡੇ ਕੋਲ ਤੇ ਜਿੰਨਾ ਸਰਿਆ ਸੀ ਵੱਧ ਤੋਂ ਵੱਧ ਕੀਤਾ ਵਾ।
ਤੁਹਾਨੂੰ ਪਤਾ ਮੰਮੀ, ਮੈਂ 2 ਘੰਟੇ ਥੱਲੇ ਬਹਿ ਕੇ ਰੋਂਦੀ ਰਹੀ ਆ। ਮੈਂ ਨਹੀਂ ਜਾਣਾ ਉੱਥੇ ਬਸ। ਜੇ ਮੈਂ ਰਾਣੇ ਨੂੰ ਰੋਟੀ ਬਣਾ ਕੇ ਦਿੱਤੀ ਤੇ ਰਾਣੇ ਨੇ ਚੁੱਕ ਕੇ ਮਾਰੀ ਥਾਲੀ, ਕਹਿੰਦਾ ਬੜਾ ਜ਼ਿਆਦਾ ਲੂਣ ਆ, ਮੈਂ ਨਹੀਂ ਖਾਣਾ ਹੈਗਾ, ਲੈ ਜਾ ਚੁੱਕ ਕੇ ਰੋਟੀ, ਤੇਰੀ ਮਾਂ ਨੇ ਤੈਨੂੰ ਅਕਲ ਨਹੀਂ ਸਿਖਾਈ। ਮੈਂ ਉੱਥੇ ਕਿਹੜਾ ਕੰਮ ਕਰਾਂ? ਮੇਰਾ ਕੋਈ ਕੰਮ ਉਹਨਾਂ ਨੂੰ ਨਹੀਂ ਪਸੰਦ ਆਉਂਦਾ, ਮੈਨੂੰ ਚੁੱਕ ਚੁੱਕ ਕੇ ਮਾਰਦੇ ਆ। ਭਾਬੀ, ਮੈਂ ਨਹੀਂ ਜਾਣਾ ਉੱਥੇ। ਹਾਂ, ਜੋੜੇ ਹੱਥ, ਮੈਨੂੰ ਹੁਣ ਭਾਵੇਂ ਖੂਹ 'ਚ ਧੱਕਾ ਦੇ ਦਿਓ ਤੇ ਭਾਵੇਂ ਇੱਥੇ ਜ਼ਹਿਰ ਦੇ ਕੇ ਮਾਰ ਦਿਓ, ਮੈਂ ਆਪਣੇ ਘਰ ਹੁਣ ਨਹੀਂ ਜਾਣਾ।
ਨਹੀਂ ਸ਼ੰਮੀ, ਤੂੰ ਨਾ ਟੈਨਸ਼ਨ ਨਾ ਲੈ ਸ਼ੰਮੀ, ਕੋਈ ਗੱਲ ਨਹੀਂ, ਤੂੰ ਇੱਥੇ ਹੀ ਰਹਿ ਉਨੀ ਦੇਰ, ਬਾਕੀ ਅਸੀਂ ਉਹਨਾਂ ਨਾਲ ਗੱਲ ਕਰਾਂਗੇ।
ਭਾਬੀ, ਮੈਨੂੰ ਇੱਕ ਗੱਲ ਦੱਸ, ਆ ਕਿੰਨੇ ਕੁ ਦਿਨ ਹੋਏ ਮੇਰੇ ਵਿਆਹ ਨੂੰ, ਮੈਨੂੰ ਕੋਈ ਚੌਂਕੇ ਨਹੀਂ ਚੜਾਇਆ ਗਿਆ ਉੱਥੇ, ਕੋਈ ਕੁਝ ਨਹੀਂ। ਉਸੇ ਦਿਨ ਹੀ ਮੈਨੂੰ ਕਹਿੰਦੇ ਜਾ ਕੇ ਰਸੋਈ 'ਚ ਭਾਂਡੇ ਮਾਂਜ ਤੇ ਰੋਟੀਆਂ ਬਣਾ। ਤੇ ਜੇ ਮੈਂ ਰੋਟੀ ਬਣਾ ਕੇ ਰਾਣੇ ਨੂੰ ਦਿੱਤੀ ਆ ਤੇ ਚੁੱਕ ਕੇ ਥਾਲੀ ਮਾਰੀ, ਕਹਿੰਦਾ ਨਮਕ ਬੜਾ ਵਾ। ਉਸੇ ਦਾਲ ਨਾਲ ਸਭ ਨੇ ਰੋਟੀ ਖਾਧੀ ਆ।
ਉਹ ਇਸ ਤਰ੍ਹਾਂ ਦੇ ਬੰਦੇ, ਮੈਂ ਤਾਂ ਤੇਰੀਆਂ ਗੱਲਾਂ ਸੁਣ ਕੇ ਹੈਰਾਨ ਹੋਣ ਡਈ ਕਿ ਇੰਨੇ ਕਮੀਨੇ ਬੰਦੇ ਹੈਗੇ ਆ।
ਮੇਰੀ ਸੱਸ, ਉਹਨੇ ਸਮਝਾਉਣਾ ਤੇ ਕੀ, ਉਹ ਸਭ ਤੋਂ ਵੱਧ ਆ। ਤੇ ਉੱਥੇ ਬੈਠੇ ਜਿਹੜੇ ਨਨਾਣ ਤੇ ਨਨਾਣਵਈਆ ਵਾ, ਉਹ ਵੀ ਨਾਲ ਰਲੇ ਆ ਭਾਬੀ।
ਰੱਬ ਦਾ ਵਾਸਤਾ ਹੀ, ਮੈਨੂੰ ਇੱਥੇ ਰੱਖ ਲਾ।
ਨਹੀਂ ਬਹੂ, ਤੂੰ ਰੋਣਾ ਨਹੀਂ।
ਵੀਰੇ ਨੂੰ ਕਹਿ ਮੈਂ ਨਹੀਂ ਜਾਣਾ ਹੈਗਾ ਉੱਥੇ, ਉਹਨਾਂ ਨੇ ਮੈਨੂੰ ਮਾਰ ਦੇਣਾ ਵਾ। ਮੈਂ ਮਸਾਂ ਘਰ ਆਈ ਆ ਬਚ ਕੇ ਉਹਨਾਂ ਤੋਂ, ਮੈਂ ਨਹੀਂ ਜਾਣਾ ਹੁਣ।
ਵੇਖ ਸ਼ੰਮੀ, ਮੇਰੀ ਗੱਲ ਸੁਣ, ਇਹ ਘਰ ਤੇਰਾ ਵੀ ਆ, ਮੈਨੂੰ ਕੋਈ ਇਤਰਾਜ਼ ਨਹੀਂ, ਤੂੰ ਇੱਥੇ ਰਹਿ। ਪਰ ਇਹ ਵਾ ਕਿ ਮੈਂ ਜਦ ਤੱਕ ਉਹ ਬੰਦਿਆਂ ਨਾਲ ਗੱਲ ਨਹੀਂ ਕਰਾਂਗੀ ਚੱਜ ਨਾਲ, ਉਹ ਵਿਚੋਲਣ ਨਾਲ ਵੀ ਬਿਠਾ ਕੇ ਗੱਲ ਕਰਾਂਗੀ ਫੇਰ ਆ।
ਭਾਬੀ, ਇੱਕ ਗੱਲ ਮੇਰੀ ਸੁਣ ਲਓ, ਗੱਲ ਤੁਸੀਂ ਉਹਨਾਂ ਨਾਲ ਜਿਹੜੀ ਮਰਜ਼ੀ ਕਰ ਲਓ, ਪਰ ਮੈਂ ਉਸ ਘਰ 'ਚ ਹੁਣ ਕਦਮ ਨਹੀਂ ਰੱਖਣਾ। ਤੁਹਾਨੂੰ ਪਤਾ, ਜੇ ਗੱਲਾਂ ਬਾਤਾਂ ਕਰਕੇ ਮੈਨੂੰ ਉੱਥੇ ਭੇਜਿਆ ਨਾ, ਉਹਨਾਂ ਨੇ ਉਹ ਬਦਲੇ ਮੇਰੇ ਕੋਲ ਫੇਰ ਲੈਣੇ ਆ।
ਨਹੀਂ ਸ਼ੰਮੀ,
ਮੈਨੂੰ ਡਰ ਲੱਗਦਾ। ਮੰਮੀ, ਤੁਸੀਂ ਚੁੱਪ ਕਰਕੇ ਸੁਣੀ ਜਾਂਦੇ ਹੋ, ਕੁਝ ਤੇ ਬੋਲੋ ਨਾ ਤੁਸੀਂ।
ਨਾ ਰੋ ਮੇਰੀ ਧੀ। ਪੁੱਤ, ਤੈਨੂੰ ਅਸੀਂ ਵੱਡਿਆ ਇਸ ਕਰਕੇ ਨਹੀਂ ਸੀ ਕੀਤਾ ਵੀ ਬਗਾਨੇ ਤੈਨੂੰ ਦੁਖੀ ਕਰਨ। ਪੁੱਤ, ਤੇਰਾ ਦੁੱਖ ਵੇਖ ਕੇ ਮੈਨੂੰ ਬਹੁਤ, ਮੈਂ ਵੀ ਬੜੀ ਦੁਖੀ ਹੋਈ ਆ। ਮੇਰੇ ਮਨ ਨੂੰ ਪੁੱਛ ਕੇ ਵੇਖ, ਆਂਦੇ ਹੁੰਦੇ ਜਿਹਦੀ ਧੀ ਸੁਖੀ ਉਹਦਾ ਜੱਗ ਸੁਖੀ, ਤੇ ਜਿਹਦੀ ਰੋਂਦੀ ਆ ਗਈ ਉਹਨੂੰ ਮੈਂ ਕੀ ਆਖਾਂ। ਪੁੱਤ, ਇਸ ਤਰ੍ਹਾਂ ਨਹੀਂ ਕਰਨਾ, ਕੋਈ ਗੱਲ ਨਹੀਂ। ਮੈਂ ਪੁੱਤ ਤੇਰੇ ਨਾਲ ਆ, ਤੇਰਾ ਭਰਾ, ਭਰਜਾਈ, ਮੈਂ ਸਾਰੇ ਪੁੱਤ ਤੇਰੇ ਨਾਲ ਆ। ਰੋਣਾ ਨਹੀਂ ਮੇਰੀ ਧੀ।
ਮੰਮੀ, ਮੇਰੀ ਗੱਲ ਸੁਣੋ, ਵਿਆਹ ਕਿਤੇ ਰੋਜ਼-ਰੋਜ਼ ਹੁੰਦੇ ਆ?
ਹਾਂ। ਹਾਂ ਪੁੱਤ।
ਤੁਸੀਂ ਦੱਸੋ ਨਾ, ਇੱਕ ਵਾਰੀ ਕੁੜੀ ਦਾ ਵਿਆਹ ਹੁੰਦਾ ਵਾ, ਜਦੋਂ ਦੀ ਸਾਰੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ, ਉਹਦੇ ਤੇ ਕੀ ਬੀਤਦੀ ਹੈ।
ਨਾ ਪੁੱਤ।
ਮੰਮੀ, ਮੈਂ ਇਸ ਘਰ 'ਚ ਨਹੀਂ ਜਾਣਾ, ਬਸ ਉਹ ਮੇਰੇ ਲਾਇਕ ਨਹੀਂ ਹੈਗੇ।
ਚੱਲ ਚੁੱਪ ਕਰ।
ਪੁੱਤ, ਅਸੀਂ ਤੇ ਵਧੀਆ ਕਰਕੇ ਲੱਭਾ ਸੀ, ਅਸੀਂ ਇਹ ਥੋੜਾ ਕਿਹਾ ਵੀ ਤੈਨੂੰ ਦੁਖੀ ਕਰਨ। ਅਸੀਂ ਤੇ ਪੁੱਤ ਖੁਸ਼ ਹੀ ਬੜੇ ਆ ਵੀ ਹਾਏ ਕਿੱਡੇ ਸੋਹਣੇ, ਕੁੜਮਣੀ ਉਦੋਂ ਵੱਧ, ਪ੍ਰਾਹੁਣਾ ਉਦੋਂ। ਮੈਨੂੰ ਇਹ ਥੋੜਾ ਪਤਾ ਸੀ ਵੀ ਇਸ ਤਰ੍ਹਾਂ ਦੇ ਨਿਕਲਣਗੇ।
ਸ਼ੰਮੀ, ਮੰਮੀ, ਮੈਂ ਉਦਣ ਵੀ ਸ਼ੰਮੀ ਤੈਨੂੰ ਪੁੱਛਿਆ ਸੀ, ਫੇਰਾ ਪਾਉਣ ਆਏ ਸੀ, ਮੈਂ ਤੈਨੂੰ ਕਿਹਾ ਸੀ ਤੇਰਾ ਮੂੰਹ ਕਿਉਂ ਉਤਰਿਆ? ਉਦਣ ਵੀ ਕੋਈ ਗੱਲ ਹੋਈ ਸੀ?
ਭਾਬੀ, ਐਵੇਂ ਦਬਕੇ ਮਾਰੀ ਜਾਂਦੇ ਆ, ਸਿਰ ਤੇ ਚੁੰਨੀ ਲੈ ਕੇ ਰੱਖ। ਜਿਹੜਾ ਮੈਂ ਪੇਕਿਆਂ ਦਾ ਸੂਟ ਸੀ ਨਾ, ਮੂੰਗੀਆ ਕਲਰ ਵਾਲਾ ਤੇ ਮਜੰਟਾ ਸਲਵਾਰ ਵਾਲਾ, ਤੁਸੀਂ ਮੇਰਾ ਕਿੰਨਾ ਸੋਹਣਾ ਸੂਟ ਬਣਾਇਆ ਸੀ, ਮੈਂ ਨਾਲ ਜਾ ਕੇ ਬਣਾਇਆ ਸੀ, ਉਹ ਪਾ ਕੇ ਮੈਂ ਇੱਧਰ ਆਉਣਾ ਚਾਹੁੰਦੀ ਸੀ।
ਆਹੋ ਆਹੋ। ਅੱਛਾ।
ਤੇ ਮੈਨੂੰ ਇਹਨਾਂ ਨੇ ਦਬਕੇ ਮਾਰੇ ਕਿ ਅਖੇ ਸੂਟ ਲਾਹ ਕੇ ਤੇ ਵਗਾ ਕੇ ਮਾਰਿਆ ਤੇ ਅਲਮਾਰੀ ਚੋਂ ਕੱਢ ਕੇ ਆਪਣਾ ਸੂਟ ਦੇਤਾ। ਕਹਿੰਦੇ ਆਹ ਸੂਟ ਪਾ, ਆਹ ਕੋਈ ਸੂਟ ਆ? ਆਹ ਤੇ ਟਾਕੀਆਂ ਵਾ ਜਿੱਦਾਂ ਰੂੜੀ ਤੋਂ ਚੁੱਕੀਆਂ ਹੁੰਦੀਆਂ ਵਾ। ਆਹ ਸੂਟ ਕੋਈ ਪਾਉਣ ਵਾਲਾ ਵਾ ਜਿਹੜੇ ਤੇਰੇ ਪੇਕਿਆਂ ਨੇ ਦਿੱਤਾ?
ਹਾਏ ਰੱਬਾ।
ਹਾਂ, ਆਹ ਕੀ ਸੂਟ ਪਾਇਆ ਤੂੰ? ਤੇ ਆਪਣਾ ਸੂਟ ਦਿੱਤਾ। ਮੈਂ ਜੇ ਪਰਸ ਫੜਿਆ ਤੇ ਮੇਰਾ ਪਰਸ ਵੀ ਉਹਨਾਂ ਨੇ ਚੁੱਕ ਕੇ ਮਾਰਿਆ ਦੀਵਾਰ ਤੇ, ਤੇ ਮੈਨੂੰ ਆਪਣਾ ਪਰਸ ਫੜਾਤਾ। ਕਹਿੰਦੇ ਆਹ ਲੈ ਕੇ ਜਾਣਾ ਵਾ, ਤੇਰੇ ਮਾਂ ਪਿਓ ਨੇ ਤੈਨੂੰ ਚੰਗੀਆਂ ਚੀਜ਼ਾਂ ਨਹੀਂ ਦਿੱਤੀਆਂ ਜਿਹੜੀਆਂ ਸਾਡੇ ਘਰ ਚੱਲ ਸਕਣ।
ਪੁੱਤ ਪੁੱਤ, ਅਸੀਂ ਤੇ ਜਿੰਨੇ ਜੋਗੇ ਹਾਂ ਆਪਣੀ ਵੱਲੋਂ ਤੇ ਪੁੱਤ ਚੰਗਾ ਹੀ ਕੀਤਾ, ਪਰ ਮੰਨਿਆ ਅਸੀਂ ਉਹਨਾਂ ਦੇ ਬਰਾਬਰ ਨਹੀਂ, ਤੇ ਪਰ ਕਸਰ ਤੇ ਪੁੱਤ ਅਸੀਂ ਕੋਈ ਛੱਡੀ ਨਹੀਂ।
ਪਰ ਮੰਮੀ, ਜਿਹੜੀਆਂ ਵੀ ਚੀਜ਼ਾਂ ਲਿਆਂਦੀਆਂ ਏਡੀਆਂ ਸੋਹਣੀਆਂ ਮਹਿੰਗੀਆਂ ਬ੍ਰਾਂਡਡ ਚੀਜ਼ਾਂ ਲਿਆਂਦੀਆਂ ਵਾ, ਕੋਈ ਚੀਜ਼ ਦੀ ਕਮੀ ਨਹੀਂ ਛੱਡੀ ਕਿ ਚੱਲ ਧੀ ਨੂੰ ਦੇਣਾ, ਇੱਕੋ ਵਾਰੀ ਦੇਣਾ, ਅਸੀਂ ਕਿਹੜਾ ਬਾਰ-ਬਾਰ ਦੇਣਾ।
ਮੈਨੂੰ ਤੇ ਲੱਗਦਾ ਉਹ ਆਨੇ ਬਹਾਨੇ ਨਾਲ ਹੀ ਲੜਦੇ ਆ ਵੀ ਹੋਰ ਲਿਆ ਜਾਂ ਕੋਈ ਕੀਤਾ ਉਹਨਾਂ ਦੇ ਢਿੱਡ 'ਚ ਕੀ ਗੱਲ ਆ।
ਤੇ ਇਹਦਾ ਮਤਲਬ ਮੰਮੀ ਉਹ ਲਾਲਚੀ ਹੋਏ?
ਤੇ ਇਹੋ ਹੀ ਗੱਲ ਹੋਊ ਫਿਰ, ਲਾਲਚੀ ਆ। ਤੇਰੇ ਸਾਹਮਣੇ ਤਾਂ ਆਖਣ ਡਈ ਆ ਵੀ ਆਂਦੀ ਸਸਤੀਆਂ ਚੀਜ਼ਾਂ ਉਹਨਾਂ ਉਹਨਾਂ ਦੀ ਪੈਸੇ ਮੈਨੂੰ ਲਿਆ ਕੇ ਦੇ, ਤੇ ਹੋਰ ਇਹਦੋਂ ਵੱਧ ਕੀ ਆਖਣਾ।
ਭਾਬੀ, ਹਾਂ, ਵੱਡੇ ਘਰਾਂ ਵਾਲੇ ਲੱਭ ਤੇ ਲਈਦੇ ਆ, ਮੈਂ ਤੇ ਇਹਨਾਂ ਤੋਂ ਇਹ ਹਿਸਾਬ ਲਾਇਆ ਵਾ ਕਿ ਜਿੰਨੇ ਵੱਡੇ ਘਰਾਂ ਵਾਲਿਆਂ 'ਚ ਭੁੱਖ ਹੁੰਦੀ ਆ ਨਾ, ਇੰਨੀ ਕਿਸੇ 'ਚ ਨਹੀਂ ਹੁੰਦੀ।
ਮੰਮੀ, ਅਸੀਂ ਗਲਤੀ ਤਾਂ ਨਹੀਂ ਕਰ ਲਈ ਕਿਤੇ?
ਇੱਕ ਨੋਰਮਲ ਬੰਦਾ ਸਹੀ ਹੁੰਦਾ ਵਾ, ਹਾਂ, ਪਰ ਜਿੰਨਾ ਕਿਸੇ ਕੋਲ ਜ਼ਿਆਦਾ ਹੁੰਦਾ ਵਾ, ਓਨੀ ਜ਼ਿਆਦਾ ਉਹਦੇ 'ਚ ਭੁੱਖ ਹੁੰਦੀ ਆ।
ਉਹ ਹੀ ਆ।
ਚੱਲ ਤੂੰ ਚੁੱਪ ਕਰ, ਕੋਈ ਨਹੀਂ ਮੰਮੀ, ਆਪਾਂ ਗੱਲ ਕਰਦੇ ਆ ਕਿ ਨਹੀਂ?
ਕਰਾਂਗੇ ਪੁੱਤ, ਕਰਨੀ ਪੈਣੀ ਆ। ਪੁੱਤ ਤੂੰ ਟੈਨਸ਼ਨ ਨਾ ਲੈ, ਮਾਂ ਤੇਰੀ ਤੇਰੇ ਨਾਲ ਆ।
ਮੰਮੀ, ਮੇਰੀ ਗੱਲ ਸੁਣੋ।
ਪੁੱਤ ਮੈਨੂੰ ਬੜਾ ਦੁੱਖ ਵਾ।
ਮੈਂ ਮੰਨਦੀ ਆ ਵੀਰੇ ਨੇ ਬੜਾ ਪੈਸਾ ਲਾਇਆ ਮੇਰੇ ਵਿਆਹ ਤੇ, ਮੈਨੂੰ ਪਤਾ ਹੈ ਤੁਸੀਂ ਕਰਜ਼ੇ ਚੁੱਕੇ ਆ, ਬੜਾ ਕੁਝ ਕੀਤਾ ਵਾ, ਪਰ ਵੀਰੇ ਨੂੰ ਫੋਨ ਤੇ ਕਹਿ ਦੋ ਕਿ ਵੇਖ, ਮੈਂ ਉੱਥੇ ਨਹੀਂ ਜਾਣਾ ਬਸ। ਮੈਨੂੰ ਪਤਾ ਤੂੰ ਕਰਜ਼ੇ ਥੱਲੇ ਆਇਆ ਵਾ, ਪਰ ਮੈਂ ਨਹੀਂ ਜਾਣਾ। ਬੇਸ਼ੱਕ ਤੁਸੀਂ ਮੇਰਾ ਵਿਆਹ ਕਿਤੇ ਨਾ ਕਰਿਓ, ਮੈਂ ਆਪੇ ਆਪਣੀ ਕਮਾਈ ਕਰਕੇ ਆਪਣੀ ਜ਼ਿੰਦਗੀ ਕੱਢ ਲੂੰਗੀ, ਤੁਹਾਡੇ ਤੇ ਬੋਝ ਨਹੀਂ ਬਣਦੀ ਮੰਮੀ, ਪਰ ਮੈਨੂੰ ਉੱਥੇ ਨਾ ਭੇਜਿਓ, ਮੈਂ ਨਹੀਂ ਜਾਣਾ ਉੱਥੇ।
ਪੁੱਤ ਸਿਆਣੇ ਐਵੇਂ ਕਹਿੰਦੇ ਆ ਵੀ ਊਠਾਂ ਵਾਲਿਆਂ ਨਾਲ ਜਰਾਨੇ ਰੱਖਣੇ ਤੇ ਬੂਹੇ ਵੱਡੇ ਰੱਖੋ। ਸਾਡੀ ਤੇ ਹੋ ਗਈ ਪੁੱਤ ਉਹ ਗੱਲ, ਅਸੀਂ ਹਾਂ ਗਰੀਬ ਮਾਤੜ, ਉਹ ਆ ਤਗੜੇ, ਸਾਡੇ ਕੋਲ ਨਹੀਂ ਨਿਭਿਆ ਗਿਆ ਪੁੱਤ ਉਹਨਾਂ ਦੇ ਨਾਲ, ਕੀਤਾ ਤੈਨੂੰ ਤਾਂ ਦੁਖੀ ਕਰਦੇ ਆ ਉਹ।
ਹਾਂਜੀ। ਚੱਲ ਮੰਮੀ, ਪਰ
ਪੁੱਤ ਰੋ ਨਾ, ਰੋ ਨਾ ਤੂੰ ਮੇਰੀ ਧੀ, ਕੋਈ ਗੱਲ ਨਹੀਂ, ਅਸੀਂ ਪੁੱਤ ਵੇਖਾਂਗੇ ਜਿੰਨੇ ਵੀ ਜੋਗੇ ਆ।
ਮੰਮੀ ਪਰ ਮੇਰੇ ਕੋਲ ਰੋਂਦੀ ਨਹੀਂ ਵੇਖੀ ਜਾਂਦੀ।
ਮੇਰੇ ਕੋਲ ਕਿਹੜੀ ਪੁੱਤਰ ਵੇਖੀ ਜਾਂਦੀ ਆ, ਮੈਂ ਤੇ ਕਿਤੇ
ਮੈਂ ਕੁਝ ਨਹੀਂ ਬੋਲ ਸਕੀ ਉਹਨਾਂ ਦੇ ਅੱਗੇ, ਉਹ ਤਾਂ ਮੈਨੂੰ ਉੱਦਾਂ ਹੀ ਨਹੀਂ ਜੀਣ ਦਿੰਦੇ। ਜੇ ਮੈਂ ਉਹਨਾਂ ਦੇ ਅੱਗੇ ਕੁਝ ਬੋਲਦੀ, ਉਹਨਾਂ ਨੇ ਤੇ ਮਾਰ ਕੇ ਮੇਰੀ ਲਾਸ਼ ਹੀ ਘੱਲਣੀ ਸੀ ਇੱਥੇ।
ਪੁੱਤ ਕਿਤੇ ਮਹਾਰਾਜ ਦਾ ਸ਼ੁਕਰ ਕਰਦੀ ਹਾਂ, ਰੱਜ ਕੇ ਸੌਂਦੀ ਹਾਂ ਵੀ ਮੇਰੀ ਧੀ ਵਧੀਆ ਘਰ ਗਈ, ਮੇਰੇ ਸਿਰ ਤੋਂ ਬੋਝ ਲੱਥਾ, ਭਰਾ ਦੇ ਸਿਰ ਤੋਂ ਬੋਝ ਲੱਥਾ, ਆਪਣੇ ਘਰ ਗਈ, ਸੋਹਣਾ ਘਰ, ਸੋਹਣਾ ਪਰਿਵਾਰ। ਪਰ ਮੈਨੂੰ ਕੀ ਪਤਾ ਸੀ, ਆਂਦੇ ਹੁੰਦੇ ਆ ਨਾ ਕਿ ਦੋ ਖੱਲੋਂ ਦੇ ਵਿੱਚੋਂ ਲੀਰਾਂ ਨਿਕਲਦੀਆਂ, ਗੱਲ ਤੇ ਉਹ ਹੋ ਗਈ।
ਚੱਲ ਤੂੰ ਇੰਜ ਕਰ, ਆ ਜਾ, ਪਾਣੀ ਪੂਣੀ ਪੀ, ਅੰਦਰ ਆ, ਬਾਕੀ ਕੋਈ ਨਹੀਂ ਅਸੀਂ ਗੱਲ ਕਰਦੇ ਆ, ਫੋਨ ਕਰਕੇ ਪੁੱਛਦੇ ਆ ਕੀ ਗੱਲ ਆ ਕਿ ਨਹੀਂ ਮੰਮੀ?
ਚਲੋ ਚੱਲ ਪੁੱਤ, ਚੱਲ ਇਹਨੂੰ ਲੈ ਚੱਲ ਪੁੱਤ, ਪਾਣੀ ਧਾਣੀ ਪਿਆ।
ਚਲ ਆ ਸ਼ੰਮੀ, ਉੱਠ।
ਪਾਣੀ ਲਿਆ ਦਿਓ ਭਾਬੀ ਮੈਨੂੰ ਇੱਥੇ।
ਚੱਲ ਮੈਂ ਲੈ ਕੇ ਆਈ।
ਚੱਲ ਨਾ ਰੋ ਮੇਰੀ ਧੀ। ਪੁੱਤ ਮੈਨੂੰ ਤੇ ਇਹ ਫਿਕਰ ਆ ਵੀ ਤੂੰ ਕਿਤੇ ਸਵੇਰ ਦਾ ਕੁਛ ਖਾਧਾ ਕਿ ਭੁੱਖੇ ਢਿੱਡ ਹੀ ਆ ਗਈ ਆ। ਵੇ ਇੰਨਾ ਕੁ ਕਿਤੇ ਮੂੰਹ ਕੱਢਿਆ ਪੁੱਤ, ਜਦੋਂ ਤੈਨੂੰ ਤੋਰਿਆ ਸੀ ਇਸ ਤਰ੍ਹਾਂ ਦੀ ਹਾਂ, ਕਿਤੇ ਸੋਹਣੀ ਹੱਸਦੀ ਖੇਡਦੀ ਘਰੋਂ ਤੈਨੂੰ ਤੋਰਿਆ ਤੇ ਤੂੰ ਕੀ ਬਣ ਕੇ ਆ ਗਈ ਆ, ਹੈਂ? ਚੱਲ ਤੂੰ ਟੈਨਸ਼ਨ ਲੈ ਨਾ ਪੁੱਤ, ਚੱਲ ਬਹਿ ਤੂੰ, ਮੈਂ ਨਾ ਆਈ ਨਾਲੇ ਉਹਨੂੰ ਮੈਂ ਕਿੱਟੀ ਨੂੰ ਆਖਾਂ ਤੇਰੇ ਤੇ ਚਾਹ ਬਣਾ ਕੇ ਲਿਆ, ਟੈਨਸ਼ਨ ਨਾ ਲੈ ਮੇਰੀ ਧੀ। ਚੱਲ ਕਿੱਟੀ ਰੋਟੀ ਪਕਾਉਣੇ, ਇੱਕ ਮਿੰਟ ਤੂੰ ਮੇਰੀ ਇੱਧਰ ਆ ਕੇ ਪਹਿਲਾਂ ਗੱਲ ਸੁਣ।
ਆਈ ਜੇ ਮੰਮੀ।
ਮੰਮੀ।
ਪੁੱਤ ਰੋਟੀ ਪਾਣੀ ਤੇ ਚੱਲ ਨਿਆਣੀ ਨੂੰ ਪਕਾ ਕੇ ਖਵਾ।
ਨਹੀਂ, ਰੋਟੀ ਪਾਣੀ ਤੇ ਮੈਂ ਖਵਾ ਦਿੰਨੀ ਮੰਮੀ।
ਹਾਂ।
ਮੇਰੀ ਸੁਣੋ ਗੱਲ, ਜਿਹੜੀ ਇਹਨੇ ਕਰਤੂਤ ਕੀਤੀ ਆ ਨਾ, ਮੈਂ ਨਹੀਂ ਜੀ ਛੱਡਣੇ, ਮੈਂ ਤੁਹਾਨੂੰ ਦੱਸਿਆ ਜੇ।
ਪੁੱਤ ਉਦਣ ਤੇ ਇੱਥੇ ਕਿਤੇ ਕਿੱਡੇ ਸੋਹਣੇ ਸੀ, ਖੁਸ਼ ਸੀ, ਕਿਤੇ ਮਾਰ ਵੇਖ ਕਿਸ ਤਰ੍ਹਾਂ ਤਾਰੀਫਾਂ ਦੇ ਪੁਲ ਬੰਨਣ ਡਿਆ, ਤੇ ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਉੱਥੇ ਜਾ ਕੇ ਇਹਨਾਂ ਨੂੰ ਕੀ ਹੋ ਗਿਆ।
ਮੰਮੀ, ਕੀ ਪਤਾ ਹੁੰਦਾ ਮੂੰਹ ਦੇ ਮਿੱਠੇ ਹੋਣ ਤੇ ਢਿੱਡ ਚੋਂ ਖੋਟੇ ਹੋਣ। ਕੁੜੀ ਦਾ ਵੇਖ ਰੋ ਰੋ ਕੇ ਕੀ ਹਾਲ ਹੋ ਗਿਆ ਵਾ। ਹੈਂ, ਰਾਣੇ ਦੀ ਇੰਨੀ ਜ਼ਰੂਰਤ ਪੈ ਗਈ ਕਿ ਉਹਨੇ ਹੱਥ ਚੁੱਕਤਾ। ਹਜੇ 4 ਦਿਨ ਵਿਆਹ ਨੂੰ ਨਹੀਂ ਹੋਏ ਤੇ ਕੁੜੀ ਦਾ ਉਹਨਾਂ ਨੇ ਹਾਲ ਕੀ ਕਰਤਾ।
ਚੱਲ ਹੱਥ ਚੁੱਕਣ ਤੋਂ ਤਾਂ ਪੁੱਤ ਮੈਂ ਵੀ ਆਨੀ ਆ ਵੀ ਚਲੋ ਮੂੰਹ ਨਾਲ ਬੰਦਾ ਆਖੇ, ਹੱਥ ਨਾ ਚੁੱਕੇ, ਤੇ ਪਰ ਇਹ ਚੰਗੀ ਗੱਲ ਨਹੀਂ ਨਾ ਉਹਨਾਂ ਤੇ ਹੱਥ ਚੁੱਕਣਾ।
ਹਾਂਜੀ। ਪਰ ਮੰਮੀ, ਜਿਸ ਤਰ੍ਹਾਂ ਸ਼ੰਮੀ ਗੱਲਾਂ ਦੱਸਣ ਦੀ, ਹੈਗੇ ਵੀ ਲਾਲਚੀ ਆ। ਇਹ ਸੋਚਦੇ ਹੋਣੇ ਕਿ ਭਰਾ ਬਾਹਰ ਆ ਤੇ ਪਿਓ ਇਹਦਾ ਸਿਰ ਤੇ ਨੇ ਤੇ ਕੁੜੀ ਨੂੰ ਤੰਗ ਕਰ ਲਈਏ।
ਤੇ ਮਾਂ ਬੁੱਢੀ ਉਹ ਕਾਹੇ ਜੋਗੀ ਨਹੀਂ, ਤੂੰ ਵੀ ਇਹ ਜਨਾਨੀਆਂ ਜਨਾਨੀਆਂ ਹੈਗੀਆਂ, ਇਹਨਾਂ ਕਿਹੜਾ ਕੁਛ ਆਖਣਾ।
ਆਹੋ। ਪਰ ਮੰਮੀ, ਉਹਨਾਂ ਨੂੰ ਭੁਲੇਖਾ ਜੇ, ਮੈਂ ਤੁਹਾਨੂੰ ਦੱਸਾਂ, ਉਹਨਾਂ ਨੂੰ ਇਹ ਨਹੀਂ ਪਤਾ ਵਾਹ ਕਿੰਨਾ ਪਿਆ ਵਾ। ਤੇ ਮੈਂ ਦੇ ਦੇਣੀ ਥਾਣੇ ਰਿਪੋਰਟ।
ਥਾਣੇ ਰਿਪੋਰਟ ਦੇ ਦੇਣੀ।
ਤੇ ਹੋਰ ਕੀ ਮੰਮੀ, ਮੈਂ ਕੀ ਕਰਾਂ ਫਿਰ? ਮੇਰੇ ਕੋਲ ਨਹੀਂ ਕੁੜੀ ਏਦਾਂ ਵੇਖੀ ਜਾਂਦੀ। ਮੈਂ ਨਨਾਣ ਨਹੀਂ ਵਿਆਹੀ, ਭੈਣ ਵਿਆਹੀ ਆ।
ਉਹ ਤੇ ਪੁੱਤ ਮੈਂ ਤੇਰੀ ਗੱਲ ਮੰਨਦੀ ਆ, ਪਰ ਫਿਰ ਗੱਲ ਜ਼ਿਆਦੀ ਵੱਧ ਜਾਂਦੀ, ਥਾਣਿਆਂ ਤੱਕ ਜਾਈਏ, ਘਰ ਦੀ ਘਰ 'ਚ ਰਹਿ ਜੇ ਤੇ ਚੰਗੀ ਹੁੰਦੀ ਆ।
ਉਹਦੀ ਸੱਸ ਤੇ ਬਣਦੀ ਮੋਮੋ ਠਗਣੀ। ਉਦੋਂ ਨਹੀਂ ਵੇਖਿਆ ਸੀ ਤੁਸੀਂ ਕਿੱਦਾਂ ਕਹਿੰਦੀ ਸੀ, ਸਾਨੂੰ ਵੀ ਆ ਕੇ ਮਿਲ ਲਓ। ਮੈਂ ਹਿਸਾਬ ਤੇ ਇਸ ਤਰ੍ਹਾਂ ਹੀ ਲਾ ਲਿਆ ਸੀ, ਕੁੜੀ ਨੂੰ ਹੀ ਮਿਲੀ ਜਾਂਦੇ ਜੇ, ਅਸੀਂ ਵੀ ਪਿੱਛੇ ਖਲੋਤੇ ਆ ਕਹਿੰਦੀ।
ਮੈਂ ਤੇ ਆਖਿਆ ਹਾਸੇ ਨਾ ਆਂਦੇ ਵੀ ਚੱਲ ਮਜ਼ਾਕ ਨਾ ਬੰਦਾ ਪੁੱਤ ਕਹਿ ਦਿੰਦਾ।
ਪਰ ਮੰਮੀ, ਮੇਰੀ ਗੱਲ ਸੁਣੋ, ਇਹਨਾਂ ਨੇ ਕੀਤਾ ਬੜਾ ਮਾੜਾ ਜੇ ਕੁੜੀ ਨਾਲ।
ਪੁੱਤ ਮੈਂ ਕਦੋਂ ਆਨੀ ਚੰਗਾ ਕੀਤਾ, ਮੈਂ ਵੀ ਤੇ ਮਾੜਾ ਹੀ ਆਨੀ ਆ।
ਕੁੜੀ ਦੇ ਕੰਨ ਵੀ ਸੁੰਨੇ ਕਰਤੇ, ਗਲਾ ਵੀ ਸੁੰਨਾ ਕਰਤਾ। ਕੀ ਮਾੜੀਆਂ ਚੀਜ਼ਾਂ ਪਾਈਆਂ ਸੀ? ਇੰਨਾ ਹੀ ਪੈਸਾ ਲਾਤਾ, ਬੋਬੇ ਲਾਤੇ ਫੜ ਕੇ, ਜੋ ਅਸੀਂ ਇੰਨੇ ਚਿਰ ਦਾ ਜੋੜਿਆ ਵਾ, ਕਿੰਨੇ ਕੁ ਉੱਥੇ ਕਮਾਈ ਜਾਂਦਾ ਵਾ ਜਿਹੜੇ ਦੇਈ ਜਾਵਾਂਗੇ ਇਹਨਾਂ ਨੂੰ।
ਪੁੱਤ ਜਿੰਨੇ ਜੋਗੇ ਆ ਆਪਾਂ ਸਾਰਾ ਕੀਤਾ, ਪਰ ਚਲੋ ਉਹਨਾਂ ਦੇ ਬਰਾਬਰ ਨਹੀਂ ਤੇ ਮਾਤੜ ਤੇ ਹੈ ਹੀ ਆ। ਤੇ ਪਰ ਹੁਣ ਪੁੱਤ ਇਸ ਗੱਲ ਦਾ ਇਲਾਜ ਕੀ ਹੋਵੇ?
ਪਰ ਮੰਮੀ, ਲੋਕੀ ਸੱਚ ਹੀ ਕਹਿੰਦੇ ਆ ਕਿ ਵੱਡਿਆਂ ਨਾਲ ਮੱਥਾ ਨਹੀਂ ਲਾਉਣਾ ਚਾਹੀਦਾ, ਮੱਥਾ ਆਪਣੇ ਬਰਾਬਰ ਦਿਆਂ ਨਾਲ ਹੀ ਲਾਉਣਾ ਚਾਹੀਦਾ ਵਾ। ਅਸੀਂ ਵੀ ਉਹਨਾਂ ਦੀਆਂ ਗੱਲਾਂ 'ਚ ਆ ਗਏ ਆ ਕਿ ਚੰਗਾ ਵਾ, ਤਗੜਾ ਘਰ ਆ।
ਮੇਰੀ ਪੁੱਤ ਇੱਕ ਗੱਲ ਹੋਰ ਸੁਣ, ਮੈਂ ਤੇ ਇੱਕ ਹੋਰ ਗੱਲ ਆਨੀ ਆ, ਮੈਨੂੰ ਤੇ ਅੰਦਰ ਅੰਦਰ ਵੜ ਵੜ ਕੇ ਗੱਲ ਖਾਈ ਜਾਂਦੀ ਆ ਵੀ ਪੁੱਤ ਅੱਗੇ ਉਹ ਮੁੰਡੇ ਨਾਲ ਵੇਖ ਉਹਦੀ ਗੱਲਬਾਤ ਹੀ, ਤੇ ਮੈਂ ਕਿਤੇ ਇਹ ਆਨੀ ਆ ਵੀ ਇਹ ਨਾ ਹੋਵੇ ਉਹਨੂੰ ਫੇਰ ਕਿਤੇ ਫੋਨ ਕਰਦੀ।
ਕੀ ਮੰਮੀ? ਹਾਂਜੀ।
ਇੱਕ ਤਾਂ ਤੇਰਾ ਬੜਾ ਬੇੜਾ ਗਰਕਿਆ ਨਾ, ਉਦਣ ਉਹ ਮਿਲਣ ਆਏ ਆ, ਤੂੰ ਕੱਢ ਕੇ ਚੇਚਾ ਉਹਨੂੰ ਫੋਨ ਦਿੱਤਾ ਵੀ ਲੈ ਹੜ ਸ਼ੰਮੀ ਤੂੰ ਫੋਨ ਲੈ ਜਾ। ਪੁੱਤ ਵਿਆਹੀ ਉਹਦੇ ਸਹੁਰੇ ਲਿਖ ਕੇ ਦਿੰਦੇ ਫੋਨ, ਫੇਰ ਉਹਨੂੰ ਹੁੰਦਾ ਵੀ ਆਪਣਾ ਫੋਨ ਇਹਦੇ ਕੋਲ, ਤੂੰ ਤੇ ਆਪਣਾ ਹੀ ਅੰਦਰੋਂ ਕੱਢਦਾ, ਸਭ ਨੰਬਰ ਜੋ ਸਭ ਕੁਛ ਤੇ ਉਹਦੇ ਵਿੱਚ ਹੀ, ਉਹ ਤਰ੍ਹਾਂ ਤੇ ਪਤਾ ਨਹੀਂ ਇਹਨੂੰ ਚੇਤੇ ਹੋਣਾ ਹੀ ਕਿ ਨਹੀਂ ਹੋਣਾ, ਤੇ ਤੂੰ ਕੱਢ ਕੇ ਫੜਾਤਾ। ਗੱਲ ਕਹੀ ਨਾ ਹੁਣ ਵੱਧ ਕੀ ਪਤਾ ਕਿਤੇ ਚੋਰੀ ਛੱਪੀ ਉਹਨੂੰ ਫੋਨ ਹੀ ਨਹੀਂ ਕਰਦੀ, ਅਗਲਾ ਆਂਦਾ ਹੋਊਗਾ ਵੀ ਤੂੰ ਛੱਡ ਕੇ ਆ ਜਾ ਤੇ ਉਹਨਾਂ ਦਾ ਨਾਂ ਲਾ ਦੇ ਵੀ ਉਹ ਤੈਨੂੰ ਤੰਗ ਕਰਦੇ ਆ। ਕਈ ਪੁੱਤ ਵਿੱਚ ਵਾਲ ਗੱਲਾਂ 'ਚ ਹੋ ਜਾਂਦੇ, ਤੈਨੂੰ ਨਹੀਂ ਪਤਾ ਗੱਲਾਂ ਦਾ।
ਪਰ ਮੰਮੀ, ਮੈਂ ਸ਼ੰਮੀ ਨੂੰ ਜਾਣਦੀ ਹਾਂ, ਝੂਠ ਨਹੀਂ ਬੋਲ ਸਕਦੀ।
ਪੁੱਤ, ਮੈਂ ਵੀ ਦੁਨੀਆ ਵੇਖੀ ਆ ਤੇ ਤੂੰ ਅਜੇ ਨਿਆਣੀ ਆ। ਮੈਨੂੰ ਤਾਂ ਲੱਗਦਾ ਇਹਨੇ ਟੰਕੀ ਕਰਦੀ ਕੁੜੀ, ਸਾਰਾ ਜੋ ਗੱਲ ਹੋਵੇ ਸਾਰਾ ਝੂਠ ਆ। ਹੁਣ ਇੱਕੇ ਬੰਨੇ ਥੋੜਾ ਗੱਲ ਥੋਪੀ ਜਾਣੀ ਵੀ ਉਹੋ ਹੀ ਮਾੜੇ, ਉਹੋ ਹੀ ਮਾੜੇ ਤੇ ਇਹ ਚੰਗੀ। ਤੂੰ ਇਹ ਵੀ ਸੋਚ ਨਾ ਪੁੱਤ, ਨਵੇਂ ਸਮੇਂ ਪੁੱਤ ਕੁੜਮੇ ਆ, ਆਪਾਂ ਉਹਨਾਂ ਨੂੰ ਕਿਸ ਤਰ੍ਹਾਂ ਜਾ ਕੇ ਕਹਿ ਦਈਏ ਵੀ ਤੁਸੀਂ ਆਹ ਕੀਤਾ ਤੇ ਆਹ ਕੀਤਾ।
ਨਹੀਂ ਮੰਮੀ, ਪਰ ਮੰਮੀ ਜਿਸ ਤਰ੍ਹਾਂ ਕੁੜੀ ਆਈ ਰੋਂਦੀ, ਸਾਡੀ ਗੱਲ ਕਰਨੀ ਤਾਂ ਬਣਦੀ ਆ ਨਾ।
ਗੱਲ ਤੇ ਪੁੱਤ ਗੱਲ ਕਰਦੀ ਬਣਦੀ ਤੇਰੇ ਸਾਹਮਣੇ ਪਹਿਲਾਂ ਮੰਨਦੀ ਨਹੀਂ ਵੀ ਮੈਂ ਉੱਥੇ ਵਿਆਹ ਕਰਾਉਣਾ। ਆਪਾਂ ਜ਼ੋਰ ਜਬਰੀ ਨਾਲ ਵਿਆਹ ਕੀਤਾ ਨਾ, ਤੈਨੂੰ ਪਤਾ
ਉਹ ਤਾਂ ਤੁਹਾਡੀ ਗੱਲ ਸਹੀ ਹੈ, ਜ਼ੋਰ ਜ਼ਬਰਦਸਤੀ ਪੈਤੀ ਆ, ਵਿਆਹ ਕਰਤਾ ਇਹ, ਪਰ ਆਖੇ ਤੇ ਲੱਗ ਗਈ ਸੀ ਨਾ ਮੰਮੀ।
ਕਰਤਾ ਵੀ ਚਲੋ ਵੀ ਘਰ ਬਾਹਰ ਚੰਗਾ ਵਾ, ਵੇ ਪੁੱਤ ਗਰੀਬ ਉੱਥੇ ਕੀ ਕਰੇਂਗੀ ਪੁੱਤ।
ਵੇਖੋ, ਉਹਨੇ ਸਾਡੀ ਇੱਜ਼ਤ ਰੱਖ ਲਈ ਨਾ, ਵਿਆਹ ਕਰਾ ਲਿਆ ਉਹਨੇ।
ਤੇ ਪਰ ਇਹੋ ਗੱਲ ਹੈ ਨਾ, ਸਾਡੀ ਇੱਜ਼ਤ ਰੱਖ ਲਈ ਤੇ ਹੁਣ ਦੂਜੇ ਬੰਨੇ ਹੋ ਗਈ ਹੋਊਗੀ ਵੀ ਮੁੰਡੇ ਦਾ ਫੋਨ ਆਉਂਦਾ ਆਂਦਾ ਹੋਣਾ ਤੂੰ ਇਸ ਤਰ੍ਹਾਂ ਇਸ ਤਰ੍ਹਾਂ ਕਰ ਤੇ ਘਰ ਜਾ ਕੇ ਦੱਸ ਤੇ ਅਸੀਂ ਆਪਾਂ ਦੋਵੇਂ ਕਰਾ ਲਈਏ। ਤੈਨੂੰ ਕੀ ਪਤਾ ਇਹਨਾਂ ਨਿਆਣਿਆਂ ਦੇ ਢਿੱਡ ਦਾ, ਤੈਨੂੰ ਪਤਾ ਇੱਕ ਉਹਦਾ ਫੋਨ ਦਾ ਰੱਟਾ ਪਾ ਲਿਆ ਵਿੱਚ ਤੂੰ। ਹੁਣ ਉਹਦੇ ਕੋਲ ਹੀ ਆ ਫੋਨ, ਅਗਲੀ ਜਦੋਂ ਜੀ ਕਰਦਾ ਉਹ ਰਾਤ ਬਰਾਤੇ ਜਾ ਕੇ ਬਾਹਰ ਅੰਦਰ ਹੋ ਕੇ ਅਗਲੀ ਨੂੰ ਫੋਨ ਕਰਦੀ। ਉਹ ਕਿਤੇ ਨਾਲ ਜੁੜੇ ਰਹਿੰਦੇ ਆ ਤੇ ਇਹਦੀਆਂ ਗੱਲਾਂ ਸੁਣਦੇ ਆ। ਤੂੰ ਵੀ ਪੁੱਤ ਦਿਮਾਗ ਤੋਂ ਕੰਮ ਲੈ।
ਮੰਮੀ, ਜੇ ਤੁਹਾਡੀ ਗੱਲ ਸੱਚ ਨਿਕਲੀ ਤੇ ਅਸੀਂ ਕਿਹਨੂੰ ਕੀ ਮੂੰਹ ਵਿਖਾਵਾਂਗੇ?
ਮੈਨੂੰ ਤਾਂ ਪਤਾ ਆਪ ਇਹੋ ਸ਼ਰਮ ਆਉਂਦੀ ਆ ਵੀ ਅੱਗੇ ਤੇ ਇੱਜ਼ਤ ਰਹਿ ਗਈ ਤੇ ਹੁਣ ਖਿਲਰ ਜੂਗੀ।
ਤੇ ਇਹਦੇ ਵੀਰ ਨੂੰ ਬਾਹਰ ਪਤਾ ਲੱਗ ਗਿਆ, ਉਹਨੂੰ ਤੇ ਆਪਾਂ ਕੋਈ ਗੱਲ ਹੀ ਨਹੀਂ ਦੱਸੀ ਕਿ ਕਿਹੜੇ ਮੁੰਡੇ ਨੂੰ ਪਸੰਦ ਕਰਦੀ ਸੀ ਤੇ ਕੀ ਸੀ ਤੇ ਕੀ ਨਹੀਂ।
ਆਪਾਂ ਤਾਂ ਪੁੱਤ ਸਾਰਾ ਲੁਕਾ ਹੀ ਰੱਖ ਛੱਡਿਆ, ਪਰਦਾ ਹੀ ਪਾ ਲਿਆ ਵੀ ਚੱਲ ਕੋਈ ਨਹੀਂ ਪੁੱਤ, ਗੱਲ ਜ਼ਰੂਰ ਖਿਲਾਰਨੀ ਆ। ਉਹਦਾ ਤੇ ਨਾਲੇ ਸੁਭਾਅ ਵੀ ਬੜਾ ਗਰਮ, ਉਹਨੇ ਤੇ ਕਿਤੇ ਉਹ ਹੀ ਵੱਢ ਦੇਣਾ ਸੀ ਇਹਨੂੰ।
ਆਹੋ, ਉਹਨਾਂ ਨੇ ਤੇ ਮੇਰੀ ਵੀ ਗੁੱਤੜੀ ਘੁਮਾ ਦੇਣੀ ਨਾਲ ਹੀ ਕਿ ਤੂੰ ਮੈਨੂੰ ਗੱਲ ਨਹੀਂ ਦੱਸ ਸਕਦੀ ਹੈ ਕੋਈ।
ਇਹ ਤੇ ਗੱਲ ਪੁੱਤ ਮੈਂ ਤੇਰੀ ਮੰਨਦੀ ਆ, ਪਰ ਹੁਣ ਇਹ ਗੱਲ ਦਾ ਇਲਾਜ ਕੀ ਹੋਵੇ, ਮੈਨੂੰ ਤੇ ਸਮਝ ਨਹੀਂ ਆਉਂਦੀ।
ਮੈਨੂੰ ਤੇ ਆਪ ਨੀ ਮੰਮੀ ਸਮਝ ਆਉਂਦੀ ਅਸੀਂ ਕਰੀਏ ਕੀ। ਜੇ ਕੁੜੀ ਵੱਲ ਵੇਹਨੇ ਆ ਤੇ ਕੁੜੀ ਜ਼ਿਆਦਾ ਤੰਗ ਲੱਗਦੀ ਆ।
ਮੇਰੀ ਸੁਣ ਗੱਲ, ਹੁਣ ਪਤਾ ਇਹ ਕਰ, ਰੋਟੀ ਪਾਣੀ ਕਰ, ਭੁੱਖੀ ਲੱਗਣ ਡਈ ਮੈਨੂੰ, ਵੇਖ ਇੰਨਾ ਕੁ ਮੂੰਹ ਉਹਨੇ ਕੱਢਿਆ ਵਾ।
ਹਾਂਜੀ।
ਗੱਲ ਕੋਈ ਵੀ ਹੋਵੇ, ਰੋਟੀ ਪਾਣੀ ਖਵਾ, ਚਾਹ ਪਾਣੀ ਪਿਆ, ਤਿਆਰ ਆ ਤੂੰ ਵੀ ਕੱਪੜੇ ਪਾਏ ਆ ਤੇ ਚੱਲ ਆਪਾਂ ਇਹਨੂੰ ਲੈ ਕੇ ਤੇ ਉੱਥੇ ਚੱਲੀਏ ਤੇ ਆਹਮੋ ਸਾਹਮਣੇ ਗੱਲ ਹੋ ਜੂ ਤੇ ਪਾਣੀ ਦਾ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਊਗਾ। ਵੇਖਾਂਗੇ ਇਹ 'ਚ ਕਸੂਰ ਆ ਕਿ ਉਹਨਾਂ 'ਚ ਕਸੂਰ ਆ।
ਹਾਂ, ਚਲੋ ਠੀਕ ਹੈ ਮੰਮੀ, ਫਿਰ ਮੈਂ ਕਰਦੀ ਰੋਟੀ ਖਵਾ ਲੈਣੀ ਇਹਨੂੰ ਤੇ ਫਿਰ ਆਪਾਂ ਜਾਂਦੇ ਆ।
ਗੱਲ ਪੁੱਤ ਫੇਰ ਮੁੱਕਣੀ ਆ। ਆਹੋ ਚੱਲ ਠੀਕ ਹੈ, ਕਰ ਤੂੰ।
ਚਲੋ ਠੀਕ ਆ।
ਮੈਂ ਵੀ ਇੱਕ ਮਾਂ ਵਾਂ, ਮੈਨੂੰ ਤੇ ਇਹ ਸਮਝ ਨਹੀਂ ਆਉਂਦੀ ਵੀ ਮੈਂ ਇਹਨੂੰ ਕਿੱਥੇ ਪਾਉਂਗੀ। ਖਲਾਰਾ ਤੇ ਲਿਆ ਖਲਾਰ, ਹੁਣ ਇਹਨੂੰ ਸਮੇਟੂ ਕਿਸ ਤਰ੍ਹਾਂ? ਮੇਰੇ ਤੇ ਦਿਮਾਗ ਮੇਰਾ ਕੰਮ ਹੀ ਨਹੀਂ ਕਰਦਾ, ਮੇਰਾ ਤੇ ਖਣੀ ਬੀਪੀ ਵੱਧ ਜਾਣਾ।
ਗੱਲ ਤੇ ਮੰਮੀ ਦੀ ਵੀ ਸਹੀ ਆ ਕਿ ਜੇ ਕਿਤੇ ਸਾਹਿਲ ਨਾਲ ਹੀ ਗੱਲ ਹੋਈ ਹੋਈ ਹੋਏ ਇਹਦੀ ਤੇ ਫੇਰ, ਪਰ ਜੇ ਉਹਨਾਂ ਨੇ ਇਸ ਤਰ੍ਹਾਂ ਤੰਗ ਕੀਤਾ ਹੋਇਆ ਤੇ ਛੱਡਣੇ ਮੈਂ ਵੀ ਨਹੀਂ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਰਾਂ ਕੀ। ਹੁਣ ਇਹ ਨਹੀਂ ਸਮਝ ਆਉਂਦੀ ਕਿ ਵਾਕਈ ਇਹਨੇ ਸਾਹਿਲ ਨੇ ਦਿਮਾਗ ਖਰਾਬ ਕਰਤਾ ਇਹਦਾ ਕਿ ਉਹਨਾਂ ਨੇ ਕਰਤਾ।
ਕੀ ਕਰੀਏ, ਕੁਛ ਗੱਲ ਸਮਝ ਨਹੀਂ ਆਉਂਦੀ ਮੈਨੂੰ ਤੇ। ਮੈਨੂੰ ਤਾਂ ਟੈਨਸ਼ਨ ਹੀ ਪੈ ਗਈ ਕਿ ਕਿਤੇ ਅਸੀਂ ਕਾਹਲੀ ਤੇ ਨਹੀਂ ਕਰਤੀ। ਆਪ ਇਹਦਾ ਵੀਰ ਇੱਥੇ ਹੋਵੇ ਤੇ ਸਾਰਾ ਕੁਝ ਵੇਖੇ ਤੇ ਸਾਂਭੇ। ਹੁਣ ਤੇ ਗੱਲ ਆ ਗਈ ਸਾਰੀ ਮੇਰੇ ਸਿਰ ਤੇ। ਉਹਨੇ ਕਹਿਣਾ ਤੂੰ ਵੀ ਸਿਆਣੀ ਬਿਆਣੀ ਆ, ਤੈਨੂੰ ਸਮਝ ਨਹੀਂ ਆਈ। ਚੱਲ ਜਾਨੀ ਆ, ਵੇਖਦੀ ਆ ਜਾ ਕੇ, ਪਤਾ ਲੱਗ ਹੀ ਜਾਣਾ ਕਿ ਇਹਦਾ ਕਸੂਰ ਆ ਕਿ ਉਹਨਾਂ ਦਾ ਕਸੂਰ ਆ। ਚੱਲ ਕੋਈ ਨਹੀਂ, ਚਾਹ ਪਿਆਵਾਂ, ਫਿਰ ਵੇਖਦੀ ਆ, ਲੈ ਕੇ ਜਾਨੀ ਇਹਨੂੰ।